ਜਿਹਦਾ ਦਿਲ ਸਾਫ਼ ਹੁੰਦਾ ਨਾ ਉਸ ਦੀ ਕਿਸੇ ਨਾਲ ਨਹੀਂ ਪੰਟੀ ਕਿਉਂਕਿ ਉਸ ਨੂੰ ਨਾ ਆਦਤ ਪਈ ਹੁੰਦੀ ਹੈ ਹਰ ਗੱਲ ਮੂੰਹ ਤੇ ਕਹਿਣ ਦੀ ਤੇ ਉਹਦੀਆਂ ਝੜਕਾਂ ਦਾ ਨਾ ਗੁੱਸਾ ਨਾ ਕਰਿਆ ਕਰੋ ਕਿਉਂਕਿ ਜਿੰਨਾਂ ਦਾ ਪਿਓ ਤਰ ਜਾਂਦਾ ਹੈ ਨਾ ਉਹ ਤਰਸਦੇ ਨੇ ਨਾ ਝੜਕਾਂ ਦੇ ਲਈ ਲੋਕ ਕਹਿੰਦੇ ਨੇ ਕਿ ਚੰਗੇ ਦਿਲ ਵਾਲਾ ਇਨਸਾਨ ਹਮੇਸ਼ਾ ਖੁਸ਼ ਰਹਿੰਦਾ ਹੈ ਪਰ ਦੇਖਿਆ ਜਾਵੇ ਤਾਂ ਚੰਗੇ ਦਿਲ ਵਾਲਾ ਇਨਸਾਨ ਦੁਖੀ ਜ਼ਿਆਦਾ ਹੁੰਦਾ ਹੈ ਕਿਉਂਕਿ ਉਹ ਦੂਜਿਆਂ ਕੋਲੋਂ ਵੀ ਚੰਗਿਆਈ ਦੀ ਉਮੀਦ ਕਰਦਾ ਹੈ ਤੇ ਲੋਕ ਅਕਸਰ ਉਹਨੇ ਚੰਗੇ ਨਹੀਂ ਹੁੰਦੇ ਜਿੰਨਾ ਉਹ ਸਮਝ ਲੈਂਦਾ ਹੈ ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਕਿ ਲੋਹਾਰ ਦਾ ਚੰਡਿਆ ਲੋਹਾ ਤੇ ਵਕਤ ਦਾ ਚੰਡਿਆ ਇਨਸਾਨ ਅਕਸਰ ਕਠੋਰ ਹੋ ਹੀ ਜਾਂਦੇ ਨੇ ਜੋ ਆਪਣੇਆਂ ਦੀ ਸਭ ਤੋਂ ਜ਼ਿਆਦਾ ਪਰਵਾਹ ਕਰਦੇ ਨੇ ਉਹਨਾਂ ਨੂੰ ਅਖੀਰ ਵਿੱਚ ਇਹ ਲਾਈਨ ਹੀ ਸੁਣਨ ਨੂੰ ਮਿਲਦੀ ਆ ਕਿ ਤੂੰ ਮੇਰੇ ਲਈ ਕੀ ਤੇ ਕੀਆ ਜ਼ਮਾਨਾ ਵੀ ਦੇਖੋ ਕਿ ਹੱਜਿਆ ਆ ਗਿਆ ਹੈ ਜੇ ਲੋਕ ਬੁਰੇ ਨੇ ਉਹਨਾਂ ਦਾ ਵਕਤ ਚੰਗਾ ਤੇ ਜੋ ਲੋਕ ਚੰਗੇ ਨੇ ਉਹਨਾਂ ਦਾ ਵਕਤ ਬੁਰਾ ਇਹ ਕਿਸੇ ਨੂੰ ਨਹੀਂ ਪਤਾ ਕਿ ਦੁਨੀਆ ਤੋਂ ਕਦੋਂ ਚਲੇ ਜਾਣਾ ਪਰ ਇਹ ਸਭ ਨੂੰ ਪਤਾ ਕਿ ਅਸੀਂ ਮੁੜ ਕੇ ਕਦੀ ਵਾਪਸ ਨਹੀਂ ਆਉਣਾ ਫਿਰ ਵੀ ਇਨਸਾਨ ਚਲਾ ਕੇਆ ਕਰਨਾ ਕਿਉਂ ਨਹੀਂ ਛੱਡਦਾ ਚੰਗਾ ਇਨਸਾਨ ਮਤਲਬੀ ਨਹੀਂ ਹੁੰਦਾ ਬਸ ਦੂਰ ਹੋ ਜਾਂਦਾ ਹੈ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੂੰ ਉਸਦੀ ਕਦਰ ਨਹੀਂ ਹੁੰਦੀ ਗਲਤੀਆਂ ਸੁਧਾਰੀਆਂ ਜਾ ਸਕਦੀਆਂ ਨੇ ਗਲਤਫਹਿਮੀਆਂ ਵੀ ਸੁਧਾਰੀਆਂ ਜਾ ਸਕਦੀਆਂ ਨੇ ਪਰ ਗਲਤ ਸੋਚ ਕਦੇ ਵੀ ਸੁਧਾਰੀ ਨਹੀਂ ਜਾ ਸਕਦੀ ਇੱਕ ਕਹਾਵਤ ਹੈ ਵਾਤੜੀਆਂ ਸਜਾਤੜੀਆਂ ਨਬੰਸਰਾਂ ਦੇ ਨਾਲ ਜੋ ਆਦਤਾਂ ਪਈਆਂ ਹੁੰਦੀਆਂ ਨਾ ਉਹ ਜਾਣੀਆਂ ਆਪਣੇ ਤੋਂ ਬਹੁਤ ਔਖੀਆਂ ਹੁੰਦੀਆਂ ਸੱਪ ਦੇ ਦੰਦ ਵਿੱਚ ਵਿੱਚੂ ਦੇ ਡੰਗ ਵਿੱਚ ਤੇ ਬੰਦੇ ਦੇ ਮਨ ਵਿੱਚ ਕਿੰਨਾ ਜ਼ਹਿਰ ਭਰਿਆ ਹੈ ਇਹ ਕੋਈ ਨਹੀਂ ਜਾਣਦਾ ਅੱਜ ਦੀ ਡੇਟ ਦੇ ਵਿੱਚ ਸਾਫ਼ ਦਿਨ ਵਾਲਾ ਸਾਫ਼ ਮਨ ਵਾਲਾ ਬਹੁਤ ਘੱਟ ਹੁੰਦੇ ਆ ਜੇ ਹੈਗਾ ਕੋਈ ਤੁਹਾਡੀ ਜ਼ਿੰਦਗੀ ਜੱਦਾ ਦਾ ਉਹਨੂੰ ਆਪਣੇ ਤੋਂ ਪਤੀ ਦੂਰ ਨਾ ਹੋਣ ਪਈਓ ਇਸ ਗੱਲ ਦਾ ਹੰਕਾਰ ਕਦੇ ਨਾ ਕਰੋ ਕਿ ਮੈਨੂੰ ਕਦੇ ਕਿਸੇ ਦੀ ਲੋੜ ਨਹੀਂ ਪਵੇਗੀ ਅਤੇ ਇਹ ਵਹਿਮ ਵੀ ਨਾ ਰੱਖੋ ਕਿ ਸਾਰਿਆਂ ਨੂੰ ਮੇਰੀ ਹੀ ਲੋੜ ਪੈਣੀ ਹੈ ਮੇਰੇ ਮੰਮਾ ਕਹਿੰਦੇ ਹੁੰਦੇ ਆ ਇਨਸਾਨ ਨੂੰ ਨਾ ਕੱਖਾਂ ਦੀ ਲੋੜ ਵੀ ਪੈ ਜਾਂਦੀ ਆ ਸੋ ਕਿਸੇ ਨਾਲ ਮੂੰਹ ਦੀ ਨਾ ਵਗਾਣੋ ਜੋ ਕੁਛ ਵੀ ਪ੍ਰਮਾਤਮਾ ਕਰਦਾ ਹੈ ਉਸ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ ਜੋ ਅਕਸਰ ਇਨਸਾਨ ਦੀ ਸਮਝ ਤੋਂ ਬਾਹਰ ਹੁੰਦਾ ਹੈ ਕਿਉਂਕਿ ਜਦੋਂ ਜ਼ਿੰਦਗੀ ਦੇ ਪੰਨਿਆਂ ਤੇ ਪ੍ਰਮਾਤਮਾ ਦੀ ਕਲਮ ਚੱਲਦੀ ਹੈ ਤਾਂ ਉਹ ਵੀ ਹੋ ਜਾਂਦਾ ਜੋ ਬੰਦੇ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ ਇਹ ਗੱਲ ਸੱਚ ਹੈ ਉਹਦੀ ਰਜ਼ਾ 'ਚ ਕਦੀ ਬਲਣਾ ਰਹਿ ਕੇ ਦੇਖੋ ਤੁਹਾਨੂੰ ਉਹ ਵੀ ਮਿਲ ਜਾਊਗਾ ਜੋ ਤੁਸੀਂ ਕਦੀ ਸੋਚਿਆ ਨਹੀਂ ਹੋਣਾ ਆਕੀ ਸਤਿ ਸ੍ਰੀ ਅਕਾਲ